ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਆਹ ਜਿਹੜੀਆਂ ਗਾਵਾਂ, ਵਹਿੜਾਂ, ਮੱਝਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ। ਤੋਕੜਾਂ ਵੀ ਮਿਲ ਜਾਣਗੀਆਂ, ਤੋਕੜ ਗੱਭਣ ਮੱਝ ਵੀ ਮਿਲ ਜੂ। ਜੇ ਕੋਈ ਤੋਕੜ ਗੱਭਣ ਮੱਝ ਲੈਣ ਦਾ ਚਾਹਵਾਨ, ਸੂਈ ਸਵਾਈ ਵੀ ਮਿਲ ਜੂ ਤੇ ਗੱਭਣ ਤਿਆਰ ਵਹਿੜ ਵੀ ਮਿਲ ਜੂ। ਇਹ ਸਾਰੇ ਮਾਲ ਹੀ ਸੇਲ ਆ, ਵਿਕਾਊ ਆ। ਟੋਟਲ ਹੈਗੇ ਆ ਛੇ ਨਗ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਕੱਲੇ ਕੱਲਾ ਨਗ ਤੋਰ ਕੇ ਵਿਖਾ ਦੇਣੇ, ਕਿੱਲਾ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਭਾ ਹੋਣਗੇ ਨਿੱਕੇ ਨਿੱਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਂ ਦੱਸ ਦੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦੇ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਇੱਥੇ ਹੀ ਚੱਲ ਪਗੇ?
ਹਾਂਜੀ, ਇੱਧਰ ਹੀ ਕਰ ਲਓ।
ਕੱਢ ਨਿੱਕੇ ਬਾਹਰ। ਕਿੰਨਵਾਂ ਸੂਆ, ਕੀ ਕੁਛ ਦੱਸੀ ਇਹਦੇ ਬਾਰੇ?
ਇਹ ਜੀ ਦੂਜੇ ਨਾਲ ਤੀਜੇ ਹੋਊਗੀ ਜੀ, ਮੰਨ ਲਓ ਦੂਜੇ ਸੂਏ ਹੀ ਆ ਵੈਸੇ ਤਾਂ।
ਹੂੰ ਹੂੰ ਹੂੰ
ਇਹ ਤੋਕੜ ਵਹਿੜ ਆ ਜੀ ਤੇ ਅੱਠ ਕਿਲੋ ਦੁੱਧ ਚੋ ਕੇ ਆਪਾਂ ਅੱਜ ਹੀ ਲੈ ਕੇ ਆਏ ਆ ਜੀ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅੱਠ ਕਿਲੋ ਦੁੱਧ ਬਾਈ ਕਹਿੰਦਾ ਅੱਜ ਚੋ ਕੇ ਆਪਾਂ ਅੱਜ ਹੀ ਲਿਆਂਦੀ ਆ।
ਇਹਦਾ ਬੰਦੇ ਦੇ ਉਹੋ ਜਿਹੀ ਇੱਕ ਥਾਂ ਹੀ ਖੜੀ ਆ ਵੀ ਪੈਰ ਵਧੀਆ, ਪੈਰ ਬਣਾਉਣੇ ਪੈਣੇ।
ਠੀਕ ਆ। ਬਾਈ ਕਹਿੰਦਾ ਜਿਹੜੇ ਘਰੋਂ ਲਈ ਆ, ਜਗ੍ਹਾ ਉਹਨਾਂ ਦੀ ਓਨੀ ਕੀ ਸੀ, ਇੱਕ ਥਾਂ ਹੀ ਖੜੀ ਰਹੀ ਆ। ਤੇ ਪੈਰ ਬਾਈ ਕਹਿੰਦਾ ਬਣਾਉਣੇ ਆ, ਹਜੇ ਬੰਦਾ ਆਇਆ ਨਹੀਂ, ਕਿਉਂਕਿ ਵੈੜ ਵੀ ਹਜੇ ਮਾਲ ਤਾਜ਼ਾ ਆਇਆ ਹੀ ਆ।
ਹਜੇ ਹੁਣੇ ਆਈ ਆ ਜੀ।
ਤੇ ਪੈਰ ਬਾਈ ਬਣਾ ਦੂ, ਉਹਦੇ ਵੱਲੋਂ ਬੇਫਿਕਰ ਹੋ ਜਾਓ ਤੁਸੀਂ।
ਠੰਡੀ ਸੀਲ ਪੂਰੀ ਆ ਜੀ।
ਅੱਠ ਕਿਲੋ ਦੁੱਧ, ਠੰਡੀ ਸੀਲ ਪੂਰੀ, ਅਠਾਈ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ, ਫਰਕ ਹੀ ਵਾਲਾ ਪੈ ਗਿਆ।
ਅਠਾਰਾਂ ਹਜ਼ਾਰ ਜੀ, ਫੰਡਰ ਵੱਛੀਆਂ ਵਾਲਾ ਮੁੱਲ ਹੀ ਆ ਜੀ।
ਹਾਂ, ਅਠਾਰਾਂ ਹਜ਼ਾਰ ਦੀ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਨਾ ਤੇ ਸਿਆਲੋ ਸਿਆਲ ਵਧੀਆ ਦੁੱਧ ਪਿਆ ਦੇਣਾ। ਮੁੱਲ ਵੀ ਕਿਹੜਾ ਵੱਛੀਆਂ ਵਾਲਾ ਪਾ, ਅਠਾਰਾਂ ਹਜ਼ਾਰ, ਅੱਠ ਕਿਲੋ ਦੁੱਧ ਆ। ਦੋ ਨੰਬਰ ਤੇ ਆ ਜਾ।
ਇਹ ਜੀ ਪਹਿਲਣ ਵੈੜ ਆ ਜੀ, ਤੋਕੜ, ਮੂੰਹ ਤੋਂ ਹੈਗੀ ਚਾਰ ਦੰਦ ਇਹ।
ਠੀਕ, ਚੌਗੀ ਵੱਛੀ ਸੋਹਣੀ ਹੈ।
ਹਾਂਜੀ ਹਾਂਜੀ। ਇਹ ਆਪਾਂ ਜੀ ਸੱਤ ਕਿਲੋ ਦੁੱਧ ਚੋ ਕੇ ਅੱਜ ਹੀ ਲੈ ਕੇ ਆਏ ਜੀ, ਅਗਲਾ ਛੇ ਹੀ ਮੰਨ ਕੇ ਆ ਜੇ ਭਲਾਂ ਦੀ।
ਕਿੰਨੇ ਦੀ? ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਵੀਹ ਹਜ਼ਾਰ ਦੀ।
ਪਹਿਲਣ ਵੱਛੀ ਚਿੱਟੇ ਰੰਗ ਦੀ, ਮੂੰਹ ਤੋਂ ਚਾਰ ਦੰਦ। ਇਹ ਬਾਈ ਕਹਿੰਦਾ ਵੀਹ ਹਜ਼ਾਰ ਦੀ ਦੇ ਦੂੰ ਜਾਨਵਰ।
ਜਿੰਨੀ ਜ਼ਿਆਦਾ ਬਰੀਡ ਆ ਜੀ, ਇੰਨੀ ਦੀ ਅਗਲਾ ਫੰਡਰ ਵੱਛੀ ਨਹੀਂ ਦਿੰਦਾ ਇਹ ਜੀ।
ਹਾਂ, ਬਰੀਡ ਬਹੁਤ ਆ। ਇਹੀ ਔਸਰ ਵੱਛੀ ਹੁੰਦੀ, ਖੀਰੀ ਹੁੰਦੀ, ਚੱਲ ਚੌਗੀ ਲਾ ਲਓ ਭਾਵਾਂ। ਇਹ
ਦੁੱਧ ਦਸ ਕਿਲੋ ਹੁਣ ਵੀ ਚਵਾ ਦੂਗੀ ਉਹੋ ਜਿਹੀ ਸੇਵਾ।
ਦਸ ਕਿਲੋ ਦੁੱਧ ਬਾਈ ਕਹਿੰਦਾ ਹੁਣ ਵੀ ਚਵਾ ਦੂ ਤੇ ਇੰਨੇ ਦੀ ਆਉਂਦੀ ਔਸਰ ਵੀ। ਤੇ ਨਾਲੇ ਤਾਂ ਦੁੱਧ ਪੀਓ ਸਿਆਲੋ ਸਿਆਲ। ਦੋ ਹੂੰ ਦੋ ਕਿਲੋ ਇਹਨੂੰ ਪਾਊਡਰ ਪੂਡਰ ਦੇ ਦਿਓ, ਹੀਟ ਚ ਇਹਨੇ ਆ ਜਾਣਾ।
ਠੰਡੀ ਸੀਲ ਪੂਰੀ, ਥਣ ਬਹੁਤ ਚੰਗਾ ਲੱਗਿਆ।
ਕਿਹੜਾ ਕੋਈ ਫਰਾਕ ਵਾਲਾ ਬੁੱਢੀ ਆ ਹੈ।
ਹੁਣ ਟੀਕੇ ਲੱਗੇ ਹੋਏ ਆ, ਟੀਕੇ ਲੱਗੇ ਹੋਏ।
ਅੱਜ ਬਾਈ ਦਿਨ ਹੋ ਗਏ ਟੀਕੇ ਲੱਗਿਆ ਨੂੰ।
ਅੱਛਾ, ਟੀਕਾ ਲੱਗਿਆ ਬਾਈ, ਬਾਈ ਦਿਨ ਹੋ ਗਏ, ਵੀਹ ਹਜ਼ਾਰ ਦੀ ਦੇ ਦੇਣੀ ਆ। ਤੇ ਜਿੱਦਣ ਤਿਆਰ ਹੋ ਜਾਂਦੀ ਆ, ਪਤਾ ਹੀ ਕਿੰਨੇ ਦੀ ਵੱਛੀ ਆ, ਕਿਉਂਕਿ ਬਰੀਡ ਵਾਲੀ ਆ, ਪਹਿਲਣ ਚਾਰ ਦੰਦ ਆ, ਵਧੀਆ ਪੰਜ ਸੱਤ ਸੂਏ ਦੁੱਧ ਪਿਆ ਜੂ। ਅਠਾਰਾਂ ਵੀਹ ਦਿਨ ਹੋ ਗਏ ਅੱਜ ਇਹਦੇ ਏ ਆਈ ਹੋਈ ਨੂੰ। ਵੀਹ ਹਜ਼ਾਰ ਦੀ, ਨਿੱਕੇ ਨਿੱਕੇ ਭਾ। ਤਿੰਨ ਨੰਬਰ ਕੱਢੋ ਜੀ ਬਾਹਰ।
ਇਹ ਜੀ ਦੂਜੇ ਸੂਏ ਸੂਣੀ ਆ ਜੀ ਵੈੜ, ਯਾਨੀ ਕਿ ਹਫ਼ਤਾ ਦਸ ਦਿਨ ਦੀ ਕੱਚੀ ਮਾਲਕ ਦੀ ਡੇਟ ਮੁਤਾਬਕ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਹੀ ਸਤਾਰਾਂ ਅਠਾਰਾਂ ਕਿਲੋ ਚਵਾ ਦਿੰਦੀ ਹੈ ਜੀ, ਸਾਡੀ ਵੇਖੀ ਹੋਈ ਪਿਛਲੇ ਸੂਏ ਜੀ।
ਠੀਕ ਹੈ
ਉਹਨਾਂ ਘਰੋਂ ਮਾਲ ਆਉਂਦਾ ਜੀ ਆਪਣੇ ਕੋਲ।
ਦੋਸਤੋ, ਬਾਈ ਕਹਿੰਦਾ ਜਿਹਤੋਂ ਲਈ ਉਹਨਾਂ ਤੋਂ ਆਪਾਂ ਅੱਗੇ ਵੀ ਮਾਲ ਲੈਨੇ ਆ ਉਹ ਘਰੋਂ।
ਹਾਂਜੀ, ਠੀਕ ਆ
ਦੁੱਧ ਬਾਈ ਕਹਿੰਦਾ ਅਠਾਰਾਂ ਵੀਹ ਖੁੱਲਾ ਪਿਆ ਜੂ। ਝੋਲ ਝੂਲ ਬਹੁਤ ਆ, ਲੇਵਾ ਲਾਊ ਬਹੁਤ ਆ। ਆਹ ਤਾਂ ਗਿੱਲ ਗਲੋਲਾ ਜਿਹਾ ਕਰਕੇ ਪੈਰ ਜਿਹਾ ਤਿਲਕ ਗਿਆ, ਉਹ ਬੁੱਢੀ ਨਹੀਂ ਗੀ।
ਇੱਕ ਸਾਈਡ ਫੋੜ ਕਰ ਗਈ, ਦੂਜੀ ਸਾਈਡ ਫੋੜ ਹੈ ਨਹੀਂ ਸਿੰਗ ਦੀ।
ਹਾਂ, ਇੱਕ ਸਾਈਡ ਫੋਟ ਕੱਢ ਗਈ ਤੇ ਦੂਜੀ ਸਾਈਡ ਘੋਨੀ ਆ।
ਮੁੱਲ ਬਹੱਤਰ ਹਜ਼ਾਰ।
ਦੂਜਾ ਸੂਆ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ।
ਵੀਡੀਓ ਪਾਈ ਹੈ ਨਾ, ਵੀਡੀਓ ਬਾਈ, ਕੋਈ ਗੱਲ ਨਹੀਂ, ਦੇ ਦੂਗਾ ਵੀਡੀਓ
ਚਾਰ ਹੀ ਥਾਣਾ ਮੋਟੇ ਮੋਟੇ ਆ, ਲੇਵਾ ਲਾਊ ਬਹੁਤ, ਜਿੱਦਣ ਤਿਆਰ ਹੋ ਜਾਂਦੀ ਆ ਲਟਕੇ ਸੂ।
ਪੂਰਾ ਹੀ ਪੂਰਾ ਬਹੁਤ ਜ਼ਿਆਦਾ ਭਰਦੀ।
ਹਾਂ, ਵੱਡੀ ਵਹਿੜ ਆ।
ਆ ਜੀ, ਕੋਈ ਨਾ।
ਬਾਈ ਕਹਿੰਦਾ ਪਿਛਲੇ ਸੂਏ ਆਪਣੀ ਵੇਖੀ ਵੀ ਆ, ਜਿਹੜੇ ਘਰੋਂ ਬਾਈ ਕਹਿੰਦਾ ਆਪਾਂ ਮਾਲ ਲੈਨੇ ਆ, ਉਹ ਘਰੋਂ ਵੱਛੀ ਲਈ ਆ, ਬਹੁਤ ਮਾਲ ਲਿਆ ਬਾਈ ਕਹਿੰਦਾ ਉਹ ਘਰੋਂ। ਕਿੰਨੇ ਦੀ ਬਾਈ?
ਇਹ ਆਪਾਂ ਦੇ ਦਾਂਗੇ ਅੜਤਾਲੀ ਹਜ਼ਾਰ ਦੀ।
ਲਓ ਜੀ, ਦੋ ਘੱਟ ਪੰਜਾਹ ਦੀ, ਅੜਤਾਲੀ ਹਜ਼ਾਰ ਦੀ। ਇਹੀ ਵੱਛੀ ਅਠਾਰਾਂ ਵੀਹ ਕਿਲੋ ਵਾਲੀ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਪਚਵੰਜਾ ਸਤਵੰਜਾ ਹਜ਼ਾਰ ਮੁੱਲ ਕਰਨਾ ਸੀ, ਪਰ ਜਮਾਂ ਜਾਇਜ਼ ਮੁੱਲ ਅੜਤਾਲੀ। ਉਹਦੇ ਚੋਂ ਵੀ ਛੋਟ ਛੱਪਾ ਮਾਨਤਾਨ ਹੋ ਜੂ। ਤੇ ਜੇ ਆਹ ਫੋਟ ਜੀ ਨਾ ਹੁੰਦੀ, ਘੋਨੀ ਹੁੰਦੀ, ਤੇ ਉਹ ਪੈਂਹਠ ਹਜ਼ਾਰ ਮੰਗ ਲੈਣਾ ਸੀ ਅਗਲੇ ਨੇ। ਜਮਾਂ ਲੋਟ ਭਾ। ਜਿਹਨੇ ਥੋੜੇ ਪੈਸੇ ਲਾਉਣੇ ਆ, ਵੱਧ ਦੁੱਧ ਲੈਣਾ, ਉਹਨੂੰ ਸਿੰਗ ਜਾਂ ਉਹਨੂੰ ਫੋਟ ਕੀ ਕਹਿੰਦੀ ਆ, ਇਹ ਤੁਹਾਨੂੰ ਵੀ ਪਤਾ। ਸਿੰਗ ਦਾ ਫੋਟ ਦਾ ਵੱਟਾ ਪੈਂਦਾ। ਜਿਹਦੇ ਕੋਲੇ ਵੱਧ ਪੈਸੇ ਆ, ਉਹ ਭਾਵੇਂ ਘੋਨੀ ਵੱਛੀ ਲੈ ਲੇ, ਕਬੂਤਰੀ ਵਰਗੀ ਲੱਖ ਦੀ ਲੈ ਲੇ ਭਾਵੇਂ, ਉਹਦਾ ਕੀ ਕਹਿਣਾ। ਆਪਾਂ ਕਹਿੰਦੇ ਆ ਕਿ ਜਿਹਨੇ ਘੱਟ ਲਾਉਣੇ ਆ, ਵੱਧ ਦੁੱਧ ਲੈਣਾ, ਤੇ ਉਹਨੂੰ ਫੋਟ ਸਿੰਗ ਕੁਛ ਨਹੀਂ ਕਹਿੰਦੇ, ਕਿਹੜਾ ਮਾਰਦੀ ਆ। ਤੇ ਜੇ ਮਾਰਦੀ ਹੋਵੇ ਤੇ ਆਹ ਘੋਨੀ ਇਹਨੇ ਵੀ ਮਾਰ ਦੇਣੀ ਤੁਹਾਡਾ। ਜਮਾਂ ਲੋਟ ਮੁੱਲ ਅੜਤਾਲੀ ਦੀ। ਇਹ ਤੇ ਆ ਚਾਰ ਨੰਬਰ ਤੇ
ਇਹ ਜੀ ਦੂਜੇ ਸੂਏ ਵੈੜ ਸੂਈ, ਮਹੀਨੇ ਦਾ ਸੂਆ ਹੀ, ਬੱਚਾ ਮਰੀ ਆ।
ਜਰਸੀ।
ਹਾਂਜੀ, ਇਹ ਥੱਲੇ ਨੌਂ ਕਿਲੋ ਦੁੱਧ ਆ ਜੀ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਚੌਵੀ ਹਜ਼ਾਰ ਦੀ।
ਲਓ ਜੀ, ਚੌਵੀ ਹਜ਼ਾਰ ਦੀ। ਕੋਈ ਅਠਾਰਾਂ ਦੀ, ਕੋਈ ਵੀਹ ਦੀ, ਕੋਈ ਚੌਵੀ ਦੀ, ਨਿੱਕੇ ਨਿੱਕੇ ਭਾ।
ਇਹ ਆ ਜਾ ਭੈਣ ਦੇ ਨਾ ਪਾਸੇ ਨੂੰ।
ਚੌਵੀ ਹਜ਼ਾਰ ਦੀ, ਨੌਂ ਕਿਲੋ ਦੁੱਧ, ਬੱਚਾ ਮਰਿਆ ਵਾ, ਮਹੀਨੇ ਦਾ ਸੂਆ, ਜਰਸੀ ਬਰੀਡ ਹੈ। ਜਰਸੀਆਂ ਦਾ ਦੁੱਧ ਹੀ ਮੱਝਾਂ ਵਰਗਾ ਹੁੰਦਾ, ਤੇ ਨੌਂ ਕਿਲੋ ਦੁੱਧ ਵਾਲੀ ਮੱਝ ਅੱਸੀ ਨੱਬੇ ਹਜ਼ਾਰ ਦੀ ਆਉਂਦੀ ਘੱਟੋ ਘੱਟ। ਤੇ ਨੌਂ ਕਿਲੋ ਦੁੱਧ, ਚੌਵੀ ਹਜ਼ਾਰ ਮੁੱਲ। ਨਾਲੇ ਤਾਂ ਦੁੱਧ ਪੀਓ, ਨਾਲੇ ਦੋ ਕਿਲੋ ਪਾਊਡਰ ਪੂਡਰ ਦੇ ਲਿਓ। ਪਹਿਲੀ ਗੱਲ ਤਾਂ ਇਹਨੇ ਹੀਟ 'ਚ ਆਪ ਹੀ ਆ ਜਾਣਾ, ਪਰ ਫਿਰ ਵੀ ਚਲੋ ਦਿੱਤਾ ਮਾੜਾ ਨਹੀਂ, ਘਾਟਾ ਘੂਟਾ ਪੂਰੀਆਂ ਹੋ ਜਾਂਦੀਆਂ। ਹੀਟ 'ਚ ਆ ਜੂ, ਸੀਵਨ ਲੈ ਜੂ। ਮੁੱਲ ਬਾਈ ਨੇ ਕੀਤਾ ਦੁੱਧ ਦਾ ਹੀ ਚੌਵੀ ਹਜ਼ਾਰ, ਚੌਵੀ ਹਜ਼ਾਰ ਹੀ ਕੀਤਾ ਨਾ, ਚੌਵੀ ਹਜ਼ਾਰ। ਤੇ ਔਸਰ ਵੱਛੀ ਲਓ ਪੰਦਰਾਂ ਵੀਹ ਹਜ਼ਾਰ ਦੀ, ਮਾੜੀ ਤੋਂ ਮਾੜੀ ਔਸਰ ਵੱਛੀ ਆਉਂਦੀ ਹੈ। ਚੰਗੀ ਬਰੀਡ ਵਾਲੀ ਔਸਰ ਵੱਛੀ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਹੈ, ਨਾਲੇ ਦੁੱਧ ਪਿਆਊਗੀ। ਔਸਰ ਨਾਲੋਂ ਤਾਂ ਕਈ ਗੁਣੇ ਚੰਗੀ ਆ। ਨੌਂ ਕਿਲੋ ਦੁੱਧ ਹੈ, ਪਾਊਡਰ ਪੂਡਰ ਪਾ ਲਿਓ, ਗੱਭਣ ਇਹਨੇ ਹੋ ਜਾਣਾ, ਭਾਵੇਂ ਤਿਆਰ ਕਰਕੇ ਵੇਚ ਲਓ। ਅੱਜ ਦੁੱਧ ਦੇ ਹਿਸਾਬ ਨਾਲ ਵੀ ਜਾਇਜ਼ ਹੀ ਮੁੱਲ ਆ, ਚੌਵੀ ਹਜ਼ਾਰ, ਨੌਂ ਕਿਲੋ ਦੁੱਧ ਹੈ। ਤੇ ਆ ਜਾ ਬਾਈ,
ਇਹ ਦੂਜੇ ਸੂਏ ਝੋਟੀ ਆ ਜੀ, ਦੋ ਮਹੀਨੇ ਤੇ ਦਸ ਦਿਨ ਦੀ ਗੱਭਣ ਆ ਜੀ ਇਹ।
ਚੈੱਕ ਪਾਸ ਜਮਾ।
ਹਾਂਜੀ, ਚੈੱਕ ਪਾਸ ਆ ਜੀ, ਆਪਣੀ ਕਰਾਈ ਹੋਈ ਆ, ਅਗਲਾ ਆਪਦੀ ਜਿਹਤੋਂ ਮਰਜ਼ੀ ਕਰਾ ਲਵੇ।
ਜਿਹੜਾ ਚੋ ਲੈਣਾ।
ਸੱਤ ਕਿਲੋ ਦੁੱਧ ਦੀ ਧਾਰ ਤੇ ਹੀ ਮਿਲ ਪੈਣਾ ਨੇ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਦੋ ਘੱਟ ਸੱਤਰ ਦੀ ਜੀ।
ਦੋ ਘੱਟ ਸੱਤਰ ਦੀ, ਦੋ ਮਹੀਨੇ ਦਸਾਂ ਦਿਨਾਂ ਦੀ ਗੱਭਣ ਚੈੱਕ ਪਾਸ। ਬਾਈ ਕਹਿੰਦਾ ਸਾਡੇ ਵੱਲੋਂ ਸੌ ਪਰਸੈਂਟ ਗੱਭਣ ਚੈੱਕ ਪਾਸ ਹੈ, ਅਸੀਂ ਤਸੱਲੀ ਕਰਾ ਲਈ ਹੈ। ਜਿਹਨੇ ਲੈ ਕੇ ਜਾਣੀ ਹੈ, ਜਿਹਦੇ ਪਸੰਦ ਆਊ, ਜਿਹੜਾ ਮਰਜ਼ੀ ਡਾਕਟਰ ਲੈ ਆਵੇ ਅਗਲਾ, ਭਾਵੇਂ ਬਾਈ ਦੇ ਪਿੰਡੋਂ ਭਿੰਡਰਾਂ ਤੋਂ ਸੱਦ ਲੇ, ਤੇ ਭਾਵੇਂ ਅਗਲਾ ਆਪਦੇ ਨਾਲ ਮੋਟਰਸਾਈਕਲ ਤੇ ਭਾਈ ਆਵੇ, ਭਾਵੇਂ ਗੱਡੀ ਤੇ ਭਾਈ ਆਵੇ, ਤੇ ਆਪਦੀ ਚੈੱਕ ਕਰਾ ਲੇ। ਦੋ ਮਹੀਨੇ ਦਸ ਦਿਨ ਗੱਭਣ ਚੈੱਕ ਪਾਸ।
ਸੱਤ ਕਿਲੋ ਦੁੱਧ ਹੈ, ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ ਦੇ ਦੇਣੀ ਆ, ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਪੰਜ ਮਹੀਨੇ ਦੁੱਧ ਪਿਆਊ ਹਜੇ ਵਧੀਆ, ਛੇ ਵੀ ਪਿਆ ਸਕਦੀ ਆ। ਦੋ ਕੁ ਮਹੀਨੇ ਤਾਂ ਚਲੋ ਪਸ਼ੂ ਨੂੰ ਛੱਡਣਾ ਚਾਹੀਦਾ ਪਹਿਲਾਂ, ਉਹਨੇ ਨਾਲ ਸੇਵਾ ਸੂਵਾ ਹੋ ਜਾਂਦੀ ਆ। ਪਸ਼ੂ ਜਿੰਨਾ ਚਿਰ ਤੁਹਾਨੂੰ ਪਤਾ ਹੀ ਆ ਦੁੱਧ ਦਿੰਦਾ, ਓਨਾ ਚਿਰ ਰਾਜੀ ਬਾਹਲਾ ਹੁੰਦਾ ਨਹੀਂ। ਨਾਲੇ ਤਾਂ ਹੁਣ ਤਾਂ ਦੁੱਧ ਪੀ ਲਿਓ, ਮਗਰਲੇ ਦੋ ਕੁ ਮਹੀਨੇ ਸਾਂਭ ਲਿਓ। ਪਹਿਲੀ ਗੱਲ ਹੁਣ ਵੀ ਲਿੱਸੀ ਨਹੀਂ ਕੋਈ ਆ, ਵਜਨ ਵਜਨ ਵੇਖ ਲਓ, ਰਾਜੀ ਹੁਣ ਵੀ ਆ, ਪਰ ਇੰਨਾ ਹੁੰਦਾ ਦੋ ਕੁ ਮਹੀਨੇ ਪਹਿਲਾਂ ਪਸ਼ੂ ਡਰਾਈ ਕਰ ਲਓ, ਦੋ ਗੱਟੇ ਫੀਡ ਦੇ ਪਾ ਲਓ। ਜਿੰਨਾ ਪਸ਼ੂ ਰਾਜੀ ਹੋ ਗਿਆ, ਵੱਧ ਸਾਂਭ ਗਿਆ, ਸੂ ਕੇ ਨਾਲ ਤਾਂ ਦੁੱਧ ਵੱਧ ਦਿੰਦਾ, ਤੇ ਜਦੋਂ ਵੱਧ ਸਾਂਭਿਆ ਹੋਇਆ ਤੇ ਪੈਸੇ ਵੀ ਚਾਰ ਵੱਧ ਵਟਾ ਜਾਂਦਾ। ਉਹ ਦੋਵੇਂ ਗੱਲਾਂ ਹੀ ਆ, ਜੇ ਵੇਚਣਾ ਤਾਂ ਵੀ ਚਾਰ ਪੈਸੇ ਵੱਧ ਵਟਾ ਜੂ ਪਸ਼ੂ ਚੰਗਾ ਸਾਂਭਿਆ ਹੋਵੇ, ਗੱਭਣ ਤਿਆਰ। ਜੇ ਨਹੀਂ ਵੇਚਣਾ ਤੇ ਦੁੱਧ ਵੱਧ ਦੇਊ, ਕਿਉਂਕਿ ਰਾਜੀ ਪਸ਼ੂ ਹੋਊ ਤੇ ਦੁੱਧ ਆਪੇ ਵੱਧ ਦੇਊਗਾ। ਇਹ ਤੇ ਆ ਜਾ ਲਾਸਟ ਤੇ ਸ਼ਰਮਾ ਜੀ।
ਇਹ ਜੀ ਪਹਿਲਾਂ ਵੈੜ ਸੂਣੀ ਹੈ ਪਲੂਣੀ, ਇਹਦਾ ਯਾਨੀ ਕਿ ਹਫਤਾ ਕੁ ਰਹਿੰਦਾ ਜੀ ਸੂਣ ਦੇ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਹੀ ਗਿਆਰਾਂ ਬਾਰਾਂ ਕਿਲੋ ਚਵਾ ਦੂ ਖੁੱਲਾ ਜੀ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਹਫਤੇ ਦੀ ਕੱਚੀ ਆ, ਅਠੱਤੀ ਹਜ਼ਾਰ ਦੀ, ਪਹਿਲਣ ਵੱਛੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂ।
ਹੁਣ ਚੰਗਾ ਬਾਪੂ।
ਨਿੱਕਾ ਕਹਿੰਦਾ ਥਣ ਚੰਗਾ, ਚਾਰ ਹੀ ਥਣ ਆ, ਕੋਈ ਵਾਧੂ ਫੋੜ ਛਾਂਗੇ ਨਹੀਂ। ਬਾਕੀ ਤੁਸੀਂ ਦੇਖ ਹੀ ਰਹੇ ਆ, ਕਿਹੜਾ ਕੋਈ ਲੁਕ ਲਪੋ ਵਾਲੀ ਗੱਲ ਆ, ਥਣਾਂ ਤੇ ਆਪਾਂ ਕੋਈ ਲੀੜਾ ਪਾਇਆ। ਆਹ ਵੇਖ ਲਓ, ਆਦੀ ਚਵਾਈ ਵਾਲਾ ਥਣ ਹੈ, ਵਲ ਢਿੱਲਾਂ ਬਹੁਤ ਪਈ ਆ। ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂ, ਅਠੱਤੀ ਹਜ਼ਾਰ ਦੀ, ਥਣ ਪੂਰਾ ਚੰਗਾ, ਆਦੀ ਚਵਾਈ ਵਾਲਾ। ਨਿੱਕੇ ਨਿੱਕੇ ਭਾ ਆਹ ਦੇ ਦੇਣੀ ਅਠਾਰਾਂ ਹਜ਼ਾਰ ਦੀ, ਅੱਠ ਕਿਲੋ ਦੁੱਧ ਹੈ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਹੋਵੇ ਦੋ ਚਾਰ ਮਹੀਨੇ, ਕਈ ਵਾਰ ਹੁੰਦਾ ਪਸ਼ੂ ਇੱਕ ਦੋ ਹੀ ਹੁੰਦੇ ਆ, ਉਹ ਗੱਭਣ ਹੁੰਦੇ ਆ, ਦੁੱਧ ਵਾਲੇ ਪਾਸੋਂ ਹਟੇ ਹੁੰਦੇ ਆ, ਕਿਉਂਕਿ ਸੂਣ ਵਾਲੇ ਹੁੰਦੇ ਆ, ਗਾਂ ਤਿਆਰ ਹੁੰਦੇ ਆ, ਕੋਈ ਦੋ ਮਹੀਨੇ ਰਹਿੰਦੇ ਆ, ਕਿਸੇ ਦੇ ਤਿੰਨ ਮਹੀਨੇ, ਤੇ ਅਗਲਾ ਬਾਹਲੇ ਪੈਸੇ ਨਹੀਂ ਲਾਉਣ ਦਾ ਚਾਹਵਾਨ ਹੋਵੇ ਕਿ ਦੋ ਮਹੀਨੇ ਤਿੰਨ ਮਹੀਨੇ ਜਿੰਨੇ ਨਾਲ ਪਸ਼ੂ ਸੂੰਦਾ ਨਹੀਂ, ਤੋਕੜ ਲੈ ਲਈਏ। ਤੇ ਆਹ ਵੈੜ ਅੱਠ ਕਿਲੋ ਦੁੱਧ ਆ, ਅਠਾਰਾਂ ਹਜ਼ਾਰ ਦੀ। ਆਹ ਵੀਹ ਹਜ਼ਾਰ ਦੀ, ਸੱਤ ਕਿਲੋ ਦੁੱਧ ਹੈ, ਵੀਹਾਂ ਦਿਨਾਂ ਦੀ ਬਣੀ ਆ। ਫੋਨ ਨੰਬਰ ਸਕਰੀਨ ਤੇ। ਆ ਜਰਸੀ ਚੌਵੀ ਹਜ਼ਾਰ ਦੀ ਕਿ ਚੌਵੀ ਦੀ, ਚੌਵੀ ਹਜ਼ਾਰ ਦੀ, ਨੌ ਕਿਲੋ ਦੁੱਧ।
ਹਾਂਜੀ, ਚੌਵੀ ਹਜ਼ਾਰ, ਨੌ ਕਿਲੋ।
ਉਹ ਅਠਤਾਲੀ ਹਜ਼ਾਰ ਦੀ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।